ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਘੱਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਮੋਗੇ ਤੋਂ ਫਿਰੋਜ਼ਪੁਰ ਵਾਲੇ ਰੋਡ ਦੇ ਉੱਪਰ ਆ ਜਾਂਦਾ ਦੋਸਤੋ ਘੱਲ ਕਲਾਂ। ਇਹ ਮੋਗੇ ਵਾਲਾ ਘੱਲ ਕਲਾਂ ਮੋਗੇ ਤੋਂ ਲਗਭਗ ਅੱਠ ਕਿਲੋਮੀਟਰ ਦੀ ਦੂਰੀ ਤੇ ਹੋਏ। ਤਾਂ ਜੇ ਕਿਸੇ ਨੇ ਇੱਧਰਲੇ ਬਾਘੇ ਪੁਰਾਣੇ ਵਾਲੇ ਪਾਸੋਂ ਤੇ ਆਉਣਾਗਾ, ਸਿੰਘਾਂ ਵਾਲੇ ਤੋਂ ਮੁੱਠ ਵਾਲੀ ਵੇਦੀ ਆ ਜਾਂਦਾ ਬੰਦਾ ਜਾਂ ਬੁੱਕਣ ਵਾਲੇ ਵੇਦੀ ਵੀ ਆ ਸਕਦਾ। ਤੇ ਅੱਜ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚ ਦੋ ਪਾਲਣ ਦੇ ਕੰਮ ਦੀਆਂ ਵੱਛੀਆਂ, ਇੱਕ ਸੂਈ ਸਵਾਈ ਤੇ ਇੱਕ ਗੱਭਣ ਚੰਗੇ ਦੁੱਧ ਵਾਲੀ। ਗੱਲਾਂ ਬਾਤਾਂ ਡਿਟੇਲ ਆਪਾਂ ਮਾਲਕ ਨਾਲ ਕਰ ਲਾਂਗੇ। ਤੇ ਹਰ ਵਾਰੀ ਬੇਨਤੀ ਇਹੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਆ। ਬਾਕੀ ਜਾਣਕਾਰੀ ਮਾਲਕ ਤੋਂ ਲੈ ਲੈਣਾ। ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ ਦੋਸਤੋ, ਤਾਂ ਕਿ ਤੁਹਾਡੀ ਜਾਣਕਾਰੀ ਪੂਰੀ ਹੋ ਜੇ। ਬਾਕੀ ਗੱਲਬਾਤ ਡਿਟੇਲ ਆਪਾਂ ਬਾਈ ਨਾਲ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਈਏ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਜਗਰਾਜ ਸਿੰਘ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਠੀਕ ਆ ਬਾਈ।
ਹਾਂਜੀ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਅਠਾਹਠ।
ਮੋਬਾਈਲ ਨੰਬਰ? ਠੀਕ ਆ ਬਾਈ।
ਠੀਕ ਹੈ।
ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲੀ ਜਾਊਗਾ। ਤੇ ਬਈ ਅੱਜ ਆਪਣੇ ਕੋਲ ਚਾਰ ਨਗ ਆ ਗਏ।
ਹਾਂਜੀ, ਚਾਰ ਹੈ।
ਕਿੱਧਰੋਂ ਸ਼ੁਰੂ ਕਰ ਲਈਏ ਬਾਈ?
ਇੱਧਰੋਂ ਹੀ ਕਰ ਲਓ ਜੀ।
ਇੱਧਰੋਂ ਕਰ ਲਓ ਬਾਈ। ਕੀ ਡਿਟੇਲ ਹੈ ਇਹਦੀ?
ਇਹ ਬਈ ਤੋਕੜ ਹੀ ਆ, ਤੇ ਇਹ ਪਹਿਲੀ ਤਰੀਕ ਦੇ ਆਪਾਂ ਹੀ ਟੀਕੇ ਭਰਾਏ ਇਹਦੇ ਦੋ।
ਠੀਕ ਆ।
ਇਹ ਗੱਭਣ ਗਾਂ ਦਿੱਤੀ, ਵਿੱਚ ਕੱਟੀ ਆ, ਤੇ ਇਹਦੇ ਥੱਲੇ ਦੁੱਧ ਸਾਰਾ ਤਿੰਨ ਕਿਲੋ ਹੀ ਆ ਦੋਨਾਂ ਡੰਗਾਂ ਦਾ।
ਠੀਕ ਆ, ਦੋਨਾਂ ਡੰਗਾਂ ਦਾ।
ਹਾਂਜੀ,
ਠੀਕ ਆ। ਸੂਆ ਕਿਹੜਾ ਇਹਦਾ?
ਇਹ ਦੂਜੇ ਸੂਏ ਸੂਈ ਹੋਈ ਆ ਵੀਰੇ।
ਠੀਕ ਆ।
ਹਾਂਜੀ,
ਤੇ ਦੋ ਡੰਗ ਚੋ ਸਕਦਾ ਅਗਲਾ ਦੁੱਧ?
ਹਾਂ ਜੀ, ਦੋ ਡੰਗ ਚੋਕੇ ਦਾ ਜੀ।
ਠੀਕ ਆ। ਅੱਜ ਤਰੀਕ ਕਿੰਨੀ ਹੋ ਗਈ?
ਹਾਂਜੀ,
ਲਗਭਗ ਮੰਨ ਕੇ ਚੱਲ ਗਏ ਅੱਜ ਤੇਰਾਂ ਹੋ ਗਈ।
ਤੇਰਾਂ ਹੋ ਗਈ, ਪਹਿਲੀ ਤਰੀਕ ਦੇ ਟੀਕੇ ਭਰਾਏ ਹੋਏ ਆ।
ਹਾਂ, ਤੇਰਾਂ ਕੁ ਦਿਨ ਹੋ ਗਏ।
ਹਾਂ, ਤੇਰਾਂ ਦਿਨ ਹੋ ਗਏ।
ਠੀਕ ਆ। ਤੇ ਇਹ ਤਾਂ ਫਿਰ ਆਪਾਂ ਖਾਲੀ ਮੰਨ ਕੇ ਦੇਵਾਂਗੇ?
ਹਾਂਜੀ, ਖਾਲੀ ਮੰਨ ਕੇ ਦੇ ਦੇਣੀ।
ਖਾਲੀ।
ਹਾਂ ਜੀ,
ਠੀਕ ਆ, ਸਹੀ ਆ। ਤੇ ਥਣਾ ਦੀ ਚਵਾ ਚੂ ਦੀ ਓਕੇ ਆ?
ਥਣਾ ਥਣਾ ਦੇ ਓਕੇ ਆਈ ਜਮਾ। ਹਾਂ ਜੀ,
ਠੀਕ ਆ। ਤੋਰੀ ਬਈ, ਕਢਾ ਦੀ ਗੇੜਾ। ਲਓ ਦੋਸਤੋ, ਇਹ ਹੈਗੀ ਤੋਕੜ ਜਾਸੀ ਆ ਗਈ ਹਨਾ।
ਹਾਂਜੀ,
ਤੋਕੜ ਪਸ਼ੂ, ਸੂਏ ਦਾ ਕੋਈ ਪਤਾ ਨਹੀਂ ਹੋ ਸਕਦਾ, ਵਾਹਵਾ ਸਮਾਂ ਹੋ ਗਿਆ ਹੋਵੇ ਤੇ, ਪਰ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਰੈਡੀ ਹੈ ਤਿੰਨ ਲੀਟਰ ਦੋਨਾਂ ਟਾਈਮਾਂ ਦਾ, ਦੋ ਡੰਗ ਤਿੰਨ ਡੰਗ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਸੀਮਨ ਬਾਈ ਨਹੀਂ ਲਵਾਏ ਹੋਏ ਇਹਦੇ। ਤੇ ਬਾਕੀ ਵਜਨ ਜਾਂਚ ਆ ਗਈ ਚੰਗੀ। ਸੁਭਾਅ ਸੁਭੂ ਦੀ ਬਈ ਕਿਵੇਂ ਆ?
ਠੰਡੀ ਆਈ ਜਮਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਇਦਾਂ ਹੀ ਬਹਿ ਜਾਈਦਾ,
ਓਕੇ ਆ, ਠੀਕ ਆ। ਜਰਸੀ ਆ ਦੋਸਤੋ, ਤਿੰਨ ਲੀਟਰ ਦੁੱਧ ਇਹਦਾ ਹਾਜ਼ਰ ਆ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਸੂਈ ਦਾ ਤੁਸੀਂ ਆਪੇ ਆਈਡੀਆ ਲਾ ਸਕਦੇ ਹੋ, ਹਵਾਨੇ ਦਾ ਤੁਹਾਨੂੰ ਜੱਜਮੈਂਟ ਹੋ ਜੂਗੀ, ਕਿਉਂਕਿ ਜਦੋਂ ਬੱਚਾ ਹੀ ਨਹੀਂ ਗਾ ਮਗਰ ਤੋਕੜਾ ਦੋਸਤੋ, ਤੋਕੜ ਪਸ਼ੂ ਦਾ ਕੋਈ ਪਤਾ ਨਹੀਂ ਵੀ ਸੂਈ ਦਾ ਕਿੰਨਾ ਸਮਾਂ ਹੋ ਸਕਦਾ।
ਕੋਈ ਨਹੀਂ ਗੱਲ ਵੀਰੇ, ਕੋਈ ਮਰਜ਼ੀ ਹੋਵੇ।
ਠੀਕ ਆ, ਸਹੀ ਆ। ਲਓ ਦੋਸਤੋ, ਥਣਾ ਦੇ ਸਾਈਡ ਨੇੜੇ ਤੋਂ ਚੈੱਕ ਕਰਦੇ। ਇੱਕ ਮਾੜੀ ਜੀ ਫੋਟ ਜੀ ਆ ਗਈ ਹੈ ਨਾ ਬਈ।
ਇਹ ਨਹੀਂ ਚੱਲਦੀ ਵੀਰੇ,
ਠੀਕ ਆ, ਸਹੀ ਆ। ਬਾਕੀ ਥਣਾ ਦੀ ਚਵਾਈ ਚੂਈ ਪਸਮਾ ਓਕੇ ਜਮਾ।
ਓਕੇ ਜਮਾ। ਹਾਂ ਹਾਂਜੀ,
ਤੇ ਮੁੱਲ ਬਈ ਕੀ ਰਹੂਗਾ ਇਹਦਾ?
ਮੁੱਲ ਵੱਛੀਆਂ ਵਾਲੇ ਕਰਨਾ ਵੀਰੇ ਪੈਂਹਠ ਸੌ ਰੁਪਈਆ।
ਪੈਂਹਠ ਸੌ ਰੁਪਿਆ।
ਹਾਂ,
ਠੀਕ ਆ। ਲਓ ਦੋਸਤੋ, ਬਾਈ ਨੇ ਦੁੱਧ ਦੇ ਹੀ ਪੈਸੇ ਲੈਣੇ ਆ ਤੇ ਪੈਂਹਠ ਸੌ ਰੁਪਿਆ ਬਾਈ ਕਹਿੰਦਾ ਵੀ ਇਹਦੀ ਡਿਮਾਂਡ ਆ। ਬਾਕੀ ਸੌਦਾ ਤੁਸੀਂ ਲਾਉਣਾ ਗਾ। ਮੁੱਲ ਵੈਸੇ ਬਾਈ ਨੇ ਜਾਇਜ਼ ਕਰਿਆ ਹੈਗਾ, ਕਿਉਂਕਿ ਤੁਹਾਨੂੰ ਦੋਸਤੋ ਤੁਹਾਨੂੰ ਪਤਾ ਵੀ ਜੇ ਐਡੀ ਤੁਸੀਂ ਵਹਿੜ ਤਿਆਰ ਕਰਨੀ ਆ ਤੇ ਕਿੰਨਾ ਖਰਚਾ ਖਾ ਕੇ ਤਿਆਰ ਹੋਊ।
ਬਾਕੀ ਗੱਲਾਂ ਬਾਤਾਂ ਆਪਾਂ ਅੱਗੇ ਚੱਲਦੇ ਹਾਂ ਦੋ ਨੰਬਰ ਵੱਲ। ਦੋ ਨੰਬਰ ਵਾਲੀ ਦੀ ਬਈ ਕੀ ਡਿਟੇਲ ਆ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ।
ਅੱਛਾ, ਦੂਜੇ ਸੂਏ ਸੂੰਦੀ ਆ, ਦੋ ਚਾਰ ਦਿਨ ਲਊਗੀ, ਠੀਕ ਆ।
ਹਾਂ ਜੀ, ਦੋ ਚਾਰ ਦਿਨ ਹੀ ਲਊਗੀ ਬਸ। ਹਾਂਜੀ ਹਾਂਜੀ।
ਤੇ ਕੀ ਦੁੱਧ ਦੀ ਰਿਪੋਰਟ ਹੈ ਇਹਦੀ ਬਈ?
ਇਹ ਪਹਿਲਾਂ ਵੀ ਇਹਨਾਂ ਨੇ ਪੰਦਰਾਂ ਸੋਲਾਂ ਲੀਟਰ ਹੀ ਦਿੱਤਾ ਸੀ ਪਹਿਲੇ ਸੂਏ, ਤੇ ਆਪਾਂ ਵੀ ਪੰਦਰਾਂ ਸੋਲਾਂ ਲੀਟਰ ਮੰਨ ਕੇ ਲਈ ਆ, ਤੇ ਅਗਲਾ ਅੱਗੇ ਅਗਲਾ ਆਪਦੀ ਸਮਝ ਨਾਲ ਲੈ ਲਵੇ।
ਅੱਛਾ ਅੱਛਾ, ਠੀਕ ਆ, ਠੀਕ ਆ, ਸਹੀ ਆ।
ਠੀਕ ਹੈ।
ਤੇ ਥਣਾਂ ਦੀ ਪਾਸ ਆ ਬਈ?
ਥਣਾਂ ਦੀ ਓਕੇ ਜਮਾਂ ਵੀਰੇ ਵੀ ਠੰਡੀ ਸੀਲ।
ਕੋਈ ਆ ਕੇ ਥਣ ਪਾਸ ਕਰ ਸਕਦਾ ਆਪਦੇ?
ਹਾਂ, ਜਿਵੇਂ ਮਰਜੀ ਜਿਵੇਂ ਮਰਜੀ। ਹਾਂ ਜੀ, ਹਜੇ ਤਾਂ ਸਾਰੀਆਂ ਵਾਲ ਢਿੱਲਾ ਕੱਢਣੀਆਂ ਆਵੇ ਨੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਤੇ ਭਾਰ ਪਿੱਛੇ ਦੀ ਕੋਈ ਸ਼ਿਕਾਇਤ ਹੋਵੇ?
ਮੋਟੇ ਮੋਟੇ ਥਣ, ਕੋਈ ਗਾਰੰਟੀ ਹੈ ਵੀਰੇ ਕੋਈ ਨਹੀਂ ਹੈਗਾ ਇਹਦੇ।
ਠੀਕ ਆ। ਤੋਰੀ ਬਈ ਮਾੜਾ ਜਿਹਾ ਕਢਾ ਦੀ ਗੇੜਾ। ਲਓ ਦੋਸਤੋ, ਇਹ ਹੈਗੀ ਐਚ ਐਫ, ਦੂਜਾ ਸੂਆ ਹੁੰਦੀ ਆ। ਕੱਦ ਘਾਟ ਇਹਦਾ ਵੀ ਸੋਹਣਾ, ਜਿਹੜੀ ਤੁਹਾਨੂੰ ਇੱਕ ਨੰਬਰ ਜਰਸੀ ਦਿਖਾਈ ਆ ਇਹ ਵੀ ਫੁੱਲ ਵੱਡੀ ਆ ਦੋਸਤੋ। ਜਰਸੀਆਂ ਦੇ ਹਿਸਾਬ ਨਾਲ ਕੋਈ ਛੋਟਾ ਕੱਦ ਕਾਠ ਨਾ ਤੁਸੀਂ ਸਮਝੋ।
ਬਰੀਡ ਲਓ ਵੀ ਚੈੱਕ ਕਰ ਲਓ।
ਠੀਕ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਹੈਗੀ ਗੱਭਣ, ਹਜੇ ਦੋ ਚਾਰ ਦਿਨ ਬਾਈ ਦੱਸਦਾ ਵੀ ਇਹ ਕੱਢ ਜੂਗੀ। ਵਜਨ ਵੁਜਨ ਦੀ ਇਹ ਵੀ ਹੈਗੀ ਚੰਗੀ। ਵਲਟਨਾਂ ਜੇ ਪਈਆਂ ਤੇ ਮੌਕੇ ਤੇ ਤਿਆਰੀ ਕਰਦੀ ਨੇ, ਹਵਾਨਾ ਨੇ ਭਰਿਆ ਆਉਣਾਗਾ। ਥਣ ਸੋਹਣਾ ਗੁਲਾਬੀ ਥਣ। ਅੱਗੇ ਨੂੰ ਦੋਸਤੋ ਤੁਸੀਂ ਨੋਟ ਕਰੋਗੇ ਦੀ ਅਗਾੜੀ ਵੀ ਤੁਹਾਨੂੰ ਸਾਈਡ ਤੋਂ ਦਿਖਾਉਣੇ ਆ, ਅਗਾੜੀ ਤੁਹਾਨੂੰ ਚੰਗੀ ਦਿਖਦੀ ਹੋਣੀ ਆ। ਬਾਕੀ ਗੱਭਣ ਪਸ਼ੂ ਆ ਦੋਸਤੋ, ਹੋ ਸਕਦਾ ਦੋ ਚਾਰ ਦਿਨ ਉੱਪਰ ਹੋਰ ਕੱਢ ਜੇ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ ਹੈਗਾ। ਚੌਦਾਂ ਪੰਦਰਾਂ ਲੀਟਰ ਦੁੱਧ ਦੋਸਤੋ ਇਹਨੂੰ ਪਾਉਣਾ ਵੀ ਚਾਹੀਦਾ ਜੇ ਹਿਸਾਬ ਨਾਲ ਹਵਾਨਾ ਤੇ ਕੱਦ ਕਾਠ ਵਾਲੀ ਹੈ। ਬਾਕੀ ਤੁਸੀਂ ਆਪਦੀ ਸੇਵਾ ਤੇ ਸਮਝ।
ਪੰਦਰਾਂ ਸੋਲਾਂ ਹੀ ਵੀਰੇ ਨੇ ਪਹਿਲਾਂ ਦਿੱਤਾ ਪਲੂਨ ਨੇ।
ਠੀਕ ਆ,
ਹਾਂ ਜੀ, ਤੇ ਪੰਦਰਾਂ ਸੋਲਾਂ ਮੰਨ ਕੇ ਆਪਾਂ ਲਈ ਆ।
ਠੀਕ ਆ, ਹੋ ਸਕਦਾ ਬਾਕੀ ਕੋਈ ਸੇਵਾ ਵਾਲਾ ਵੱਧ ਵੀ ਕਰੇ।
ਹਾਂ ਜੀ, ਹਾਂ ਜੀ, ਸੇਵਾ ਤੇ ਆ ਬਾਕੀ।
ਠੀਕ ਆ। ਤੇ ਬਈ ਮੁੱਲ ਕੀ ਰਹੂਗਾ ਇਹਦਾ?
ਮੁੱਲ ਦੋ ਘੱਟ ਸੱਠ ਦੀ ਦੇ ਦੇਣੀ ਵੀਰੇ, ਅਠਵੰਜਾ ਹਜ਼ਾਰ ਦੀ।
ਠੀਕ ਆ, ਅਠਵੰਜਾ ਹਜ਼ਾਰ।
ਹਾਂਜੀ
ਠੀਕ ਆ, ਮੁੱਲ ਜਿਹੜਾ ਦੋਸਤੋ ਬਾਈ ਦੱਸਦਾ ਵੀ ਦੋ ਘੱਟ ਸੱਠ ਦੀ ਦੇ ਦੇਣੀ ਹੈ। ਵੈਸੇ ਦੋਸਤੋ ਵੀ ਹੋ ਸਕਦਾ ਸੇਵਾ ਵਾਲਾ ਦੁੱਧ ਵੱਧ ਵੀ ਲੈ ਲੇ। ਅੱਗੇ ਨੂੰ ਜਿਵੇਂ ਗੱਲ ਕਰੀ ਸੀ, ਇਹਦੀ ਗਾੜੀ ਤੁਹਾਨੂੰ ਫੁੱਟ ਵਾਂਗੂ ਧੁੰਨੀ ਵਾਲੇ ਪਾਸੇ ਨੂੰ ਤੁਹਾਨੂੰ ਅੱਗੇ ਨੂੰ ਦਿਖਦਾ ਹੋਣਾਗਾ। ਕਹਿ ਦਿੰਦੇ ਵੀ ਜਿਹੜੇ ਪਸ਼ੂ ਦੀ ਗਾੜੀ ਚੰਗੀ ਹੁੰਦੀ ਆ, ਦੁੱਧ ਉਹ ਚੰਗਾ ਪਾਉਂਦਾ। ਦੋ ਘੱਟ ਸੱਠ ਦੀ ਬਾਈ ਨੇ ਦੇ ਦੇਣੀ। ਬਾਕੀ ਸੌਦਾ ਜਿਹੜਾ ਤੁਸੀਂ ਲਾਓਗੇ, ਨੰਬਰ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ।
ਹਾਂ
ਅੱਗੇ ਚੱਲੇ ਗਏ ਬਈ ਆਪਾਂ ਵੱਛੀਆਂ ਵੱਲ।
ਹਾਂਜੀ।
ਕਿੰਨੀ ਕੁ ਉਮਰ ਆ ਬਈ ਵੱਛੀ ਦੀ?
ਇਹਦੀ ਦਸ ਮਹੀਨੇ ਆ ਵੀਰੇ, ਇਹ ਵੀ ਕੱਚੀ ਖੀਰੀ ਆ।
ਠੀਕ ਆ, ਠੀਕ ਆ।
ਠੀਕ ਹੈ ਜੀ।
ਤੇ ਕੋਈ ਸੀਮਨ ਰਿਕਾਰਡ ਕਿਸੇ ਦੇ ਕੋਈ ਹੈਗੇ ਕਿ ਨਹੀਂ ਹੈਗੇ?
ਨਹੀਂ ਵੀਰੇ, ਇਹਦਾ ਕੋਈ ਸੀਮਨ ਰਿਕਾਰਡ ਹੈ ਨਹੀਂ।
ਕੋਈ ਸੀਮਨ ਰਿਕਾਰਡ ਨਹੀਂ।
ਹਾਂ, ਉਹ ਇਹਨਾਂ ਦੀਆਂ ਜਿਹੜੀਆਂ ਮਾਵਾਂ ਉਹਨਾਂ ਦੀਆਂ ਵੀਡੀਓ ਹੈਗੀਆਂ ਆਪਣੇ ਕੋਲ।
ਅੱਛਾ ਅੱਛਾ, ਲੋਕਲੀ ਲਈਆਂ?
ਹਾਂਜੀ, ਲੋਕਲ ਪਿੰਡੋਂ ਹੀ ਲਈਆਂ।
ਅੱਛਾ, ਪਿੰਡੋਂ ਹੀ ਲਈਆਂ, ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਮਾਂ ਇਹਦੀ?
ਇਹਦੀ ਇਹਦੀ ਚੌਦਾਂ ਪੰਦਰਾਂ ਲੀਟਰ ਵਾਲੀ ਗਈ ਹੈ।
ਹਾਂ, ਚੌਦਾਂ ਪੰਦਰਾਂ ਲੀਟਰ ਵਾਲੀ, ਕੋਈ ਬਾਹਲੀ ਨਹੀਂ।
ਹਾਂ ਜੀ, ਤੂੰ ਥਣ ਵੇਖ ਲਓ ਇਹਦੇ।
ਠੀਕ ਆ, ਥਣ ਚਾਰ ਹੀ ਆ।
ਹਾਂਜੀ ਹਾਂਜੀ
ਠੀਕ ਆ, ਲਓ ਸੋ ਥਣ ਚਾਰ ਹੀ ਆ ਤੇ ਝੋਲੀ ਸੋਹਣੀ ਆ, ਜਰਸੀ ਆਈ ਹੈ ਨਾ ਕਾਫੀ ਕਲਰ ਚ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਦੋਸਤੋ, ਮੱਥੇ ਟੋਆ ਗਿਆ, ਫੇਸ ਕੁਆਲਿਟੀ ਚੈੱਕ ਕਰ ਲਓ। ਚੌਦਾਂ ਪੰਦਰਾਂ ਲੀਟਰ ਵਾਲੀ ਦੋਸਤੋ ਘਰੇਲੂ ਵੀਰ ਤੋਂ ਬਈ ਦੱਸਦਾ ਵੀ ਲਈ ਆ।
ਹਜੇ ਖੀਰੀ ਆ, ਥਣ ਤਾਂ ਹੋਣੀ ਏਡੇ ਏਡੇ ਵੀਰੇ।
ਠੀਕ ਆ, ਸਹੀ ਆ।
ਹਾਂ
ਬਾਕੀ ਹੋ ਸਕਦਾ ਵੀ ਘਰੇਲੂ ਵੀਰ ਸੇਵਾ ਵੀ ਘੱਟ ਕਰਦਾ, ਕਹਿਣ ਨੂੰ ਤਾਂ ਬਾਈ ਵੀਹ ਕਹਿ ਜਾਂਦਾ, ਪਰ ਬਾਈ ਨੇ ਸਹੀ ਦੱਸਿਆ।
ਹਾਂਜੀ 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 ਹਾਂਜੀ।
ਤੇ ਮੁੱਲ ਦੱਸੀ ਬਈ ਇਹਦਾ ਜਾਇਜ਼
ਮੁੱਲ ਦਾ ਛੇ ਹਜ਼ਾਰ ਰੁਪਏ ਵੀਰੇ।
ਛੇ ਹਜ਼ਾਰ।
ਹਾਂਜੀ, ਦੋਰੇ ਤਾਰੇ ਸੈੱਟ ਆ, ਡਰਦੀ ਹੋਈ ਆ, ਛਾਲਾਂ ਹੀ ਮਾਰਦੀ ਆ।
ਤੋਰ ਨੂੰ ਰਹਿੰਦੇ, ਤੋਰੇ ਤਾਰੇ ਦੀ ਸੈੱਟ ਆ ਬੱਚੀ। ਠੀਕ ਠੀਕ ਆ, ਸਹੀ ਆ। ਬੱਚੀਆਂ ਵੈਸੇ ਤੋਰੇ ਦੀਆਂ ਸੈੱਟ ਹੁੰਦੀਆਂ, ਆਪਾਂ ਦੋਨੇ ਨਹੀਂ ਤੋਰਦੇ।
ਹੂੰ। ਹਾਂਜੀ ਹਾਂਜੀ।
ਤੇ ਦੋ ਨੰਬਰ ਵਾਲੀ ਗੱਲ ਦੱਸ ਬਈ ਉਹਦੀ ਕੀ ਡਿਟੇਲ ਆ?
ਇਹਦੀ ਸੱਤਾਂ ਮਹੀਨਿਆਂ ਦੀ ਹੈ ਵੀਰੇ।
ਸੱਤਾਂ ਮਹੀਨਿਆਂ ਦੀ, ਇਹ ਵੀ ਪਿੰਡੋਂ ਹੀ ਲਈ ਆ।
ਹਾਂ ਜੀ, ਇਹ ਵੀ ਪਿੰਡੋਂ ਹੀ ਲਈ ਆ ਵੀਰੇ, ਥਣ ਦੇ ਵਿੱਚ ਆ ਰਹੀ ਆ ਇਹ।
ਥਣ ਚਾਰ ਹੀ ਆ ਇਹਦੇ, ਇਹਦੀ ਵੀ ਥਣ ਦਿਖਾ ਦੇ। ਠੀਕ ਆ, ਇਹਦੀ ਮਦਰ ਦਾ ਕੀ ਰਿਕਾਰਡ ਆ?
ਥਣ ਇਹਦੇ ਵੀ ਚਾਰ ਹੀ ਆ ਗਏ, ਸਹੀ ਆ। ਇਹ ਵੀ ਖੀਰੀ ਹੋ ਗਈ ਫਿਰ।
ਹਾਂ, ਇਹਦੀ ਵੀ ਇੰਨੇ ਕੀ ਹੈ, ਚੌਦਾਂ ਦਾ ਪੰਦਰਾਂ, ਇਹਦੀ ਵੀ ਮਾਂ ਦੀ ਵੀਡੀਓ ਆਪਣੇ ਕੋਲ ਹੈਗੀ ਹੈ।
ਚੌਦਾਂ। ਅੱਛਾ, ਠੀਕ ਹੈ, ਕੋਈ ਵੀਰ ਵੀਡੀਓ ਮੰਗੂਗਾ ਮਿਲ ਜੂਗੀ?
ਹਾਂਜੀ ਹਾਂ ਹਾਂ ਜੀ, ਹਾਂਜੀ, ਮਿਲ ਜੂਗੀ।
ਠੀਕ ਹੈ, ਇਹ ਹੈਗੀ ਐਚ ਐਫ ਚ ਤੇ ਇਹ ਹੈਗੀ ਜਰਸੀ ਚ।
ਹਾਂਜੀ।
ਉਹਦਾ ਮੁੱਲ ਬਾਈ?
ਉਹਦਾ ਮੁੱਲ ਪੰਜ ਹਜ਼ਾਰ ਹੈ।
ਪੰਜ ਹਜ਼ਾਰ।
ਹਾਂਜੀ।
ਠੀਕ ਹੈ, ਲਓ ਦੋਸਤੋ, ਮੁੱਲ ਪੰਜ ਹਜ਼ਾਰ ਤੋਂ ਸ਼ੁਰੂ ਹੋ ਗਏ ਵੱਛੀਆਂ ਦੇ, ਪੰਜ ਹਜ਼ਾਰ, ਤੇ ਇਹਦਾ ਮੁੱਲ ਛੇ ਹਜ਼ਾਰ, ਤੇ ਇਧਰਲੇ ਪਾਸੇ ਤੋਕੜ ਦਾ ਮੁੱਲ ਪੈਂਹਠ ਸੌ, ਇਹਦਾ ਮੁੱਲ ਅਠਵੰਜਾ ਹਜ਼ਾਰ। ਸੌਦਾ ਤੁਸੀਂ ਲਾਉਣਾ, ਨੰਬਰ ਥੱਲੇ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।